ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਰਾਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਵਾਪਸੀ ਨਹੀਂ ਲਈ ਨਾ ਹਾਈ ਕੋਰਟਾਂ ਦੇ ਕਹੇ ਤੋਂ ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ ਨਾ ਸਿਆਸੀ ਪਾਰਟੀਆਂ ਦੀ ਐਗਿਟੇਸ਼ਨਾਂ ਤੋਂ ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾਂ ਨੇ 380 ਦਿਨਾਂ ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨਾ ਜਾਣਾਂ ਨੇ ਵਾਪਸ ਕਰਾਈ ਹੈ ਪੂਰੇ ਮੁਲਕ ਚ ਤਸਦੀ ਚੰਦੀ ਹੈ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਜ਼ੋਨ ਹੋਣੀ ਹੈ 92 ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਪ੍ਰਧਾਨ ਸਭਾ ਜਾਂ ਚਾਂਸਰ ਤੋਂ ਨਹੀਂ ਹੈ ਇਹ ਝੂਠ ਹੈ ਇਹ ਭਾਈ ਚਾਂਸਰ ਨੇ ਗੁੰਮਰਾਹ ਕਰਿਆ ਇਹ ਗਲਤ ਹੈ ਆ ਕੈਲੰਡਰ 22 ਚਾਂਸਰ ਸਰ ਜਰ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਕਿੱਥੇ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ ਮੈਂ ਸਾਰਿਆਂ ਨੂੰ ਸੱਦੀ ਕਰ ਬੁਲਾਉਣਾ ਤੁਹਾਨੂੰ ਇਸ ਬਹਾਦਰੀ ਦੀ ਵਧਾਈ ਵੀ ਦਿਨਾ ਇਹ ਲੜਕਾ ਜਿਹੜਾ ਬੋਲ ਰਿਹਾ ਹੈ ਮੇਰੇ ਖਿਆਲ ਆ ਇਹ ਅਹੁਦੇਦਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ ਹੁਣ ਉਹ ਭੀੜ ਤੰਤਰ ਨਹੀਂ ਬਣ ਰਹੀ ਤੇ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਡਰਨ ਦੀ ਲੋੜ ਨਹੀਂ ਆ ਗੇਟ ਵੀ ਆਪਾਂ ਤੋੜਿਆ ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਰਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ ਨਾ ਹਾਈ ਕੋਰਟਾਂ ਦੇ ਕਹਿ ਤੋਂ ਨਾ ਸੁਪਰੀਮ ਕੋਰਟਾਂ ਦੇ ਕਹਿ ਤੋਂ ਨਾ ਸਿਆਸੀ ਪਾਰਟੀਆਂ ਦੀਆਂ ਐਜੀਟੇਸ਼ਨਾਂ ਤੋਂ ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾਂ ਨੇ 380 ਦਿਨਾਂ ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨਾ ਜਾਣਾਂ ਨੇ ਵਾਪਸ ਕਰਾਈ ਹੈ ਪੂਰੇ ਮੁਲਕ ਚ ਤਾਦੀ ਚੰਦੀ ਹੈ बस मैं एक को दल कहंगा ਆ ਮੇਰੇ ਕੋਲ ਕੈਲੰਡਰ ਹੈ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ ਉਹ ਧੋਖਾ ਕੀ ਦਿੱਤਾ ਹੈ ਤੁਸੀਂ ਸਹਾਲਪ ਕਰੀ ਸੀ ਕਿ ਜਿੰਨਾ ਚਿਰ ਸੈਨਟ ਦੀ ਚੋਣ ਦਾਵਾਨ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਗੇ ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਹਾ ਮੈਡੀਕਲ ਫੈਕਲਟੀ ਦਾ ਮੈਂਬਰ ਰਹਾ ਮੈਂ ਇਹਦੀ ਸੈਨੇਟ ਦਾ ਗ੍ਰੈਜੂਏਟ ਕੌਂਸਲ ਦਾ ਵੋਟਰ ਆ ਮੈਂ 10ਵੀਂ ਇਸ ਯੂਨੀਵਰਸਿਟੀ ਚੋਂ ਪਾਸ ਕਰੀ ਹੋਈ ਹੈ ਉਹਦੇ 10ਵੀਂ ਵੀ ਇੱਥੇ ਹੁੰਦੀ ਸੀ ਮੈਂ ਇਹਦੇ ਬੋਰਡ ਆਫ ਸਟੱਡੀ ਦਾ ਪੋਸਟ ਗ੍ਰੈਜੂਏਟ ਦਾ ਅੰਡਰ ਗ੍ਰੈਜੂਏਟ ਦਾ ਵੀ ਮੈਂਬਰ ਆ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਆ 99 ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਪ੍ਰਧਾਨ ਸਭਾ ਜਾਂ ਚਾਂਸਲਰ ਤੋਂ ਨਹੀਂ ਆ ਇਹ ਝੂਠਾ ਹੈ ਏ ਭਾਈ ਚਾਂਸ ਨੇ ਗੁੰਮਰਾਹ ਕਰਿਆ ਇਹ ਗਲਤ ਹੈ ਆ ਕਲੰਡਰ ਹੈ 22 ਚਾਂਸਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਕਾਬਕ ਹੈ ਸੋ ਮੈਂ ਇੰਨੀ ਕਹਿਣਾ ਸੀ ਮੇਰੀ ਇੰਨੀ ਬੇਨਤੀ ਹੈ ਦਤ ਕੇ ਲੱਗੇ ਰਹੋ ਜਿੱਥੇ ਅਸੀਂ ਇੱਥੇ ਗੱਲ ਹੋਈ ਹੈ ਆ ਜਿਹੜੀ ਹੁੰਦੀ ਸਰਕਾਰਾਂ ਨੇ ਸਾਡਾ ਬੀਵੀਐਮ ਵੀ ਖੋਸਤਾ ਚੰਡੀਗੜ੍ਹ ਚੀਫ ਸਕੱਰੇਟਵਾਤਾ ਸਾਡੇ ਪਾਣੀਆਂ ਦੇ ਉੱਤੇ ਕਫਜਾ ਕਰਾਤਾ ਕਿ ਸਾਡੀ ਯੂਨੀਵਰਸਿਟੀ ਖੋ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਇਹ ਮੈਂ ਤਾਂ ਇੱਕੋ ਗੱਲ ਕਹਾ ਗਰੀਬ ਦੇ ਬੇੜੇ ਦੇ ਵਿੱਚ ਮੱਗਦਾ ਰਹੀ ਦੇ ਤੂੰ ਸੂਰਜਾ ਕੰਨੀਆਂ ਦੇ ਦੇ ਜੀ ਮੈਂ ਸਾਰਿਆਂ ਨੂੰ ਸਤਿਕਾਰ ਬੁਲਾਉਣਾ ਤੁਹਾਨੂੰ ਇਸ ਬਹਾਦਰੀ ਦੀ ਵਧਾਈ ਵੀ ਦਿਨਾ ਇਹ ਲੜਕਾ ਜਿਹੜਾ ਬੋਲ ਰਿਹਾ ਹੈ ਮੇਰੇ ਖਿਆਲ ਆ ਇਹ ਅਹੁਦੇਦਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ ਹੁਣ ਉਹ ਭੀੜ ਤੰਤਰ ਨਹੀਂ ਬਣ ਰਹੀ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਧਰਮ ਦੀ ਲੋੜ ਨਹੀਂ ਆ ਗੇਟ ਵੀ ਆਪਾਂ ਤੋੜਿਆ ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਦੀ ਨੋਟੀਫਿਕੇਸ਼ਨਾਂ ਵਾਪਸ ਰਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ ਨਾ ਹਾਈ ਕੋਰਟਾਂ ਦੇ ਕਹੇ ਤੋਂ ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ ਨਾ ਸਿਆਸੀ ਪਾਰਟੀਆਂ ਦੀਆਂ ਐਜੀਟੇਸ਼ਨਾਂ ਤੋਂ ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾਂ ਨੇ 380 ਦਿਨਾਂ ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨੌਜਾਨਾਂ ਨੇ ਵਾਪਸ ਕਰਾਈ ਹੈ ਪੂਰੇ ਮੁਲਕ ਚ ਤਾਦੀ ਚੰਦੀ ਹੈ ਬਸ ਮੈਂ ਇੱਕੋ ਗੱਲ ਕਹਾਂਗਾ ਆ ਮੇਰੇ ਕੋਲ ਕੈਲੰਡਰ ਹੈ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ ਉਹ ਧੋਖਾ ਕੀ ਦਿੱਤਾ ਹੈ ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨੇਟ ਦੀ ਚੋਣ ਦਾ ਆਲਾਨ ਨਹੀਂ ਹੁੰਦਾ ਉਨਾ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਗੇ ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਹਾ ਮੈਡੀਕਲ ਫੈਕਲਟੀ ਦਾ ਮੈਂਬਰ ਰਹਾ ਮੈਂ ਇਹਦੀ ਸੈਨੇਟ ਦਾ ਗ੍ਰੈਜੂਏਟ ਕੌਂਸਿਲ ਦਾ ਵੋਟਰ ਹਾਂ ਮੈਂ 10ਵੀਂ ਇਸ ਯੂਨੀਵਰਸਿਟੀ ਚੋਂ ਪਾਸ ਕੀਤੀ ਹੋਈ ਹੈ ਉਹਦੇ 10ਵੀਂ ਵੀ ਇੱਥੇ ਹੁੰਦੀ ਸੀ ਮੈਂ ਇਹਦੇ ਬੋਰਡ ਆਫ ਸਟੱਡੀ ਦਾ ਪੋਸਟ ਗ੍ਰੈਜੂਏਟ ਦਾ ਅੰਡਰ ਗ੍ਰੈਜੂਏਟ ਦਾ ਵੀ ਮੈਂਬਰਾਂ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਆ 92 ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਨਹੀਂ ਹੈ ਇਹ ਝੂਠਾ ਹੈ ਇਹ ভাইস ਚਾਂਸਲਰ ਨੇ ਗੁੰਮਰਾਹ ਕਰ ਰਿਹਾ ਹੈ ਇਹ ਗਲਤ ਹੈ ਆ ਕੈਲੰਡਰ ਹੈ 22 ਚਾਂਸਲਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ ਸੋ ਮੈਂ ਇੰਨੇ ਕਹਿਣਾ ਸੀ ਮੇਰੀ ਇੰਨੀ ਬੇਨਤੀ ਹੈ ਦਤ ਕੇ ਲੱਗੇ ਰਹੋ ਜਿੱਥੇ ਅਸੀਂ ਇੱਥੇ ਗੱਲ ਹੋਈ ਹੈ ਆਹ ਜਿਹੜੀ ਹੁੰਦੀ ਸਰਕਾਰਾਂ ਨੇ ਸਾਡਾ BBMP ਖਾਸਤਾ ਚੰਡੀਗੜ੍ਹ ਚੀਫ ਸੈਕਟਰੀ ਡਵਾਤਾ ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਾਤਾ ਕਿ ਸਾਡੀ ਜੁਨੀਅਰਸਤੀ ਖੋ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਤੇ ਮੈਂ ਤਾਂ ਇੱਕੋ ਗੱਲ ਕਹਾ ਗਰੀਬ ਦੇ ਬੇੜੇ ਦੇ ਵਿੱਚ ਮੱਗਦਾ ਰਹੀਂ ਦੇ ਤੂੰ ਸੂਰਜਾ ਕੰਨੀਆਂ ਦੇ ਦੇ ਮੈਂ ਸਾਰਿਆਂ ਨੂੰ ਸਤਿਕਾਰ ਬੁਲਾਉਣਾ ਤੁਹਾਨੂੰ ਇਸ ਬਹਾਦਰੀ ਦੀ ਵਧਾਈ ਵੀ ਦਿਨਾ ਇਹ ਲੜਕਾ ਜਿਹੜਾ ਬੋਲ ਰਿਹਾ ਹੈ ਮੇਰੇ ਖਿਆਲ ਆ ਇਹ ਅਹੁਦੇਦਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ ਹੁਣ ਉਹ ਭੀੜ ਤੰਤਰ ਨਹੀਂ ਬਣ ਰਹੀ ਤੇ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਧਰਮ ਦੀ ਲੋੜ ਨਹੀਂ ਆ ਗੇਟ ਦੀ ਆਪਾਂ ਤੋੜਿਆ ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਦੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਬਾਤ ਨਹੀਂ ਲਈ ਨਾ ਹਾਈ ਕੋਰਟਾਂ ਦੇ ਕਹੇ ਤੋਂ ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ ਨਾ ਸਿਆਸੀ ਪਾਰਟੀਆਂ ਦੀ ਐਜੀਟੇਸ਼ਨਾਂ ਤੋਂ ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾਂ ਨੇ 380 ਦਿਨਾਂ ਚ ਬੂਥ ਥਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨੌਜਾਨਾਂ ਨੇ ਵਾਪਸ ਕਰਾਈ ਹੈ ਪੂਰੇ ਮੁਲਕ ਚ ਫੈਦੀ ਚੰਦੀ ਹੈ ਬਸ ਮੈਂ ਇੱਕੋ ਗੱਲ ਕਹਾਂਗਾ ਆ ਮੇਰੇ ਕੋਲ ਕੈਲੰਡਰ ਹੈ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ ਉਹ ਧੋਖਾ ਕੀ ਦਿੱਤਾ ਹੈ ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨੇਟ ਦੀ ਚੋਣ ਦਾਵਾਨ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਗੇ ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਹਾ ਮੈਡੀਕਲ ਫੈਕਲਟੀ ਦਾ ਮੈਂਬਰ ਰਹਾ ਮੈਂ ਇਹਦੀ ਸੈਨੇਟ ਦਾ ਗ੍ਰੈਜੂਏਟ ਕੌਂਸਲ ਦਾ ਵੋਟਰ ਹਾਂ ਮੈਂ 10ਵੀਂ ਇਸ ਯੂਨੀਵਰਸਿਟੀ ਚੋਂ ਪਾਸ ਕੀਤੀ ਹੋਈ ਐ ਉਹਦੇ 10ਵੀਂ ਵੀ ਇੱਥੇ ਹੁੰਦੀ ਸੀ ਮੈਂ ਇਹਦੇ ਬੋਰਡ ਆਫ ਸਟੱਡੀ ਦਾ ਪੋਸਟ ਗ੍ਰੈਜੂਏਟ ਦਾ ਅੰਡਰ ਗ੍ਰੈਜੂਏਟ ਦਾ ਵੀ ਮੈਂਬਰਾਂ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਆ ਕੰਮੇ ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਲੈਣੀ ਐ ਇਹ ਝੂਠਾ ਐ ਏ ਭਾਈ ਚਾਂਸਰ ਨੇ ਗੁੰਮਰਾਹ ਕਰਿਆ ਇਹ ਗਲਤ ਹੈ ਆ ਕਲੰਡਰ ਹੈ 22 ਚਾਂਸਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ ਸੋ ਮੈਂ ਇੰਨੇ ਕਹਿਣਾ ਸੀ ਮੇਰੀ ਇੰਨੀ ਬੇਨਤੀ ਹੈ ਡੱਟ ਕੇ ਲੱਗੇ ਰਹੋ ਜਿੱਥੇ ਅਸੀਂ ਇੱਥੇ ਗੱਲ ਹੋਈ ਹੈ ਆ ਜਿਹੜੀ ਹੁੰਦੀ ਸਰਕਾਰਾਂ ਨੇ ਸਾਡਾ ਬੀਵੀਐਮ ਵੀ ਖੋਹਤਾ ਚੰਡੀਗੜ੍ਹ ਚੀਫ ਸੈਕਰੀਟਰੀ ਦਵਾਤਾ ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਾਤਾ ਕਿ ਸਾਡੀ ਯੂਨੀਵਰਸਿਟੀ ਖੋ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਤੇ ਮੈਂ ਤਾਂ ਇੱਕੋ ਗੱਲ ਕਹਾ ਗਰੀਬ ਦੇ ਬੇੜੇ ਦੇ ਵਿੱਚ ਮੱਗਦਾ ਰਹੀਂ ਦੇ ਤੂ ਸੂਰਜਾ ਕੰਨੀਆਂ ਦੇ ਦੇ ਜੀ